ਕਰਨ ਲਈ ਤੁਹਾਡੇ ਪਹੁੰਚੇ ਹਾਂ। ਮੈਂ ਆਸ ਕਰਦਾ ਕਿ ਵੱਡੀ ਪੱਧਰ ਤੋਂ ਤੁਸੀਂ ਇੱਥੋਂ ਸਾਨੂੰ ਜਿਤਾ ਕੇ ਭੇਜੋਗੇ, ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਆ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਠਾ ਸਕੀਏ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਗਰੇਵਾਲ ਸਾਹਿਬ, ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਸਾਹਿਬ।
ਗਾਲਬ ਨਗਰ ਬੜਾ ਇੱਕ ਨਾਮਵਰ ਨਗਰ ਹੈ, ਬੜਾ ਵੱਡਾ ਪਿੰਡ ਹੈ ਤੇ ਸਿਆਣੇ ਤੇ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ। ਅੱਜ ਬਹੁਤ ਹੀ ਸਤਿਕਾਰਯੋਗ ਐਸ.ਆਰ. ਕਲੇਰ ਸਾਹਿਬ ਆਪਣੀ ਸਾਰੀ ਟੀਮ ਦੇ ਨਾਲ ਤੁਹਾਨੂੰ ਇੱਕ ਬੇਨਤੀ ਕਰਨ ਆਏ ਆ। ਮੇਰੇ ਤੋਂ ਪਹਿਲਾਂ ਜਿਵੇਂ ਸਰਕਲ ਦੇ ਸਾਡੇ ਪ੍ਰਧਾਨ ਸਾਹਿਬ ਬਿੱਟੂ ਜੀ ਹੋਰਾਂ ਨੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ, ਦੀਦਾਰ ਸਿੰਘ ਜੀ ਮਲਕ, ਦੀਦਾਰ ਸਿੰਘ ਢਿੱਲੋਂ ਦੇ ਨਾਮ ਤੇ ਜਿਹੜੀ ਪਰਚੀ ਆ ਉੱਤੇ ਨਾਮ ਲਿਖਿਆ ਹੋਊਗਾ। ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬੀਬੀ ਗੁਰਮੀਤ ਕੌਰ ਜੀ ਉਹ ਬਲਾਕ ਸੰਮਤੀ ਦੇ ਉਮੀਦਵਾਰ ਨੇ ਤੇ ਪਾਰਟੀ Akali dal ਆ, ਤੁਹਾਡੀ ਪਾਰਟੀ ਆ, ਉਹਦੇ ਲਈ ਤੁਹਾਨੂੰ ਬੇਨਤੀਆਂ ਕਰਨ ਆਏ ਆ। ਨਗਰ ਦੀਆਂ ਬਹੁਤ ਸਤਿਕਾਰਕ ਸ਼ਖਸੀਅਤਾਂ, ਮਾਤਾਵਾਂ, ਭੈਣਾਂ, ਨੌਜਵਾਨ ਬੈਠੇ ਆ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਹ ਆ ਕਿ ਅੱਜ ਕੱਲ ਕੋਈ ਬਾਹਲਾ ਭਾਸ਼ਣ ਭੂਸ਼ਣ ਕਰਨ ਦੀ ਲੋੜ ਨਹੀਂ, ਕਿਉਂਕਿ ਅੱਜ ਕੱਲ ਤੁਸੀਂ ਸਾਰਾ ਕੁਝ ਜਾਣਦੇ ਹੋ। ਅੱਜ ਤੋਂ 4 ਸਾਲ ਪਹਿਲਾਂ ਜਿਹੜਾ ਰੌਲਾ ਪਾਇਆ ਸੀ ਨਾ ਇਹਨਾਂ ਨੇ ਵੀ ਬਦਲਾਅ ਲਿਆ ਦਿਆਂਗੇ, ਬਦਲਾਅ, ਰੌਲਾ ਬਹੁਤ ਉੱਚਾ ਸੀ ਤੇ ਗੱਲ ਆਪਣੀ ਜਿਹੜੀ ਸੀਗੀ ਉਹ Akali dal ਦੀ ਜਾਂ ਹੋਰ ਆ, ਉਹ ਥੋੜੀ ਛੋਟੀ ਰਹਿ ਗਈ ਆਵਾਜ਼। ਤੇ ਉਹਨਾਂ ਦੇ ਰੌਲੇ ਨੇ ਇੱਥੇ ਇੱਕ ਸਰਕਾਰ ਲਿਆਂਦੀ। ਸਾਡੇ ਵੀ ਮਨ 'ਚ, ਆਪਣੇ ਪੰਜਾਬ ਦੇ ਲੋਕਾਂ ਦੇ ਮਨ 'ਚ ਆ ਗਿਆ ਵੀ ਪਤਾ ਨਹੀਂ ਕਿੱਡਾ ਕੁ ਬਦਲਾਅ ਆ ਜਾਊਗਾ। ਸਾਨੂੰ ਤਾਂ ਪਤਾ ਸੀ ਵੀ ਇਹ ਬੰਦੇ ਠੱਗ ਨੇ। ਪਰ ਚਲੋ ਖੈਰ ਭਰਾਵੋ, ਗੱਲ ਇਹ ਆ ਵੀ ਜਿਵੇਂ ਦੀਦਾਰ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਪਿੰਡ ਨੂੰ ਕਰੋੜ ਰੁਪਈਏ ਦੇ ਕਰੀਬ ਗ੍ਰਾਂਟ ਦਿੱਤੀ ਆ। ਦੇਖੋ, ਵੋਟ ਆਪਾਂ ਕਾਹਦੇ ਲਈ ਪਾਉਂਦੇ ਆ? ਵੋਟ ਇਸ ਕਰਕੇ ਪਾਉਂਦੇ ਆ ਕਿ ਆਪਾਂ ਸਰਪੰਚ ਬਣਾਈਏ ਜਿਹੜਾ ਸਾਡੇ ਪਿੰਡ ਦੀ ਜਿਹੜੀ ਆ ਵਧੀਆ ਜਿਵੇਂ ਸੇਵਾ ਸੰਭਾਲ ਵੀ ਕਰੇ ਤੇ ਕੰਮ ਵੀ ਕਰੇ। ਤੇ ਗਾਂਹ ਆਪਾਂ ਚੇਅਰਮੈਨ ਬਣਾਉਂਦੇ ਆ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਐਮਐਲਏ ਜਾਂ ਸਰਕਾਰ ਬਣਦੀ ਆ, ਉਹਦਾ ਕੰਮ ਇਹੀ ਆ ਕਿ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਕੋਈ ਵਾਅਦਾ ਕਰੇ ਉਹ ਪੂਰਾ ਕਰੇ, ਤੇ ਦੂਜੀ ਗੱਲ ਇਹ ਆ ਵੀ ਸਾਡਾ ਰਹਿਣਾ ਬਹਿਣਾ ਸਹਿਣਾ ਉਹਦੇ ਵਾਸਤੇ ਜਿਹੜੀ ਸਹੂਲਤ ਆ ਉਹ ਮੁਹੱਈਆ ਕਰਾਵੇ। ਹੁਣ ਭਰਾਵੋ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਲੈ ਵੀ ਦਿਲ ਤੇ ਹੱਥ ਰੱਖ ਕੇ ਗੱਲ ਕਰਿਓ ਕਿ ਜਦੋਂ ਆਪਾਂ ਕਿਸੇ ਭੋਗ ਤੇ ਬੈਠਦੇ ਆ, ਕਿਸੇ ਵਿਆਹ ਸ਼ਾਦੀ ਜਾਂਦੇ ਆ, ਉੱਥੇ ਕੋਈ ਇਹ ਨਹੀਂ ਧੜਾ ਹੁੰਦਾ ਕਿ ਆ ਕਾਂਗਰਸੀ ਆ ਤੇ ਇਹ ਦੂਜਾ। ਉੱਥੇ ਬਹਿ ਕੇ ਆਪਾਂ ਸਾਂਝੇ ਤੌਰ ਤੇ ਗੱਲਬਾਤ ਕਰਦੇ ਆ। ਤੇ ਅੱਜ ਕੱਲ੍ਹ ਜਿਹੜੀ ਗੱਲਬਾਤ ਹੁੰਦੀ ਆ ਉਹ ਇਹ ਹੁੰਦੀ ਆ, ਯਾਰ ਔਖੇ ਬੜੇ ਆ, ਫੈਸਲਾ ਗਲਤ ਲੈ ਲਿਆ। ਤੇ ਗੱਲ ਵੀ ਇਹ ਆ ਯਾਰ, ਇੱਥੇ ਜਿਤਾ ਕੇ ਜਿੰਨੇ ਬੰਦੇ ਭੇਜੇ ਅੱਜ ਤੱਕ ਕਦੇ ਇੰਨੇ ਇੱਕ ਪਾਰਟੀ ਨੂੰ ਜਿਤਾਏ ਹੀ ਨਹੀਂ, 92 93, ਤੇ ਉਹ ਸਾਰੇ ਜਿੰਨੇ ਗੂੰਗੇ ਹੀ ਨਿਕਲੇ। ਕੋਈ ਕਿਸੇ ਦੀ ਜ਼ਮੀਰ ਨਹੀਂ ਜਾਗਦੀ, ਕਿਸੇ ਦੀ ਅਣਖ ਨਹੀਂ ਜਾਗਦੀ। ਉੱਥੋਂ ਬਾਹਰੋਂ ਦਿੱਲੀੋਂ ਆ ਕੇ ਕੇਜਰੀਵਾਲ ਤੇ ਉਹ ਸਿਸੋਦੀਆ ਹੋਣੀ ਇੱਥੇ, ਉਹ ਮਾਮੇ ਲੱਗਦੇ ਆ ਇੱਥੇ ਪੰਜਾਬ ਦੇ। ਪੰਜਾਬ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਪਰ ਕਹਿੰਦੇ ਜਦੋਂ ਬੋਰਡ ਲੱਗਦਾ ਵਾ ਆਪਾਂ ਦੇਖਦੇ ਹਾਂ ਅਖਬਾਰਾਂ 'ਚ ਸਭ ਤੋਂ ਉੱਤੇ ਨਾਂ ਉਹਨਾਂ ਦਾ ਹੁੰਦਾ। ਇਹ ਤਾਂ ਵੈਸੇ ਹੀ ਬੇਸ਼ਰਮ ਬੰਦਾ ਵਾ, ਲਾਹਣਤੀ ਬੰਦਾ ਜਿਹੜਾ ਆਹ ਭਗਵੰਤ ਮਾਨ, ਜਿਹਨੇ ਪੰਜਾਬ ਦੀ ਇੱਜ਼ਤ ਗਵਾਈ। ਹੁਣ ਆਪਾਂ ਦੇਖੋ ਆਮ ਤੌਰ ਤੇ ਆਪਾਂ ਨੂੰ ਕੀ ਲੋੜ ਪੈਂਦੀ ਆ, ਆਹ ਸਾਰੇ ਜਿੰਨੀਆਂ ਸੜਕਾਂ, ਤੁਰਨ ਫਿਰਨ ਦਾ ਕੰਮ, ਕੋਈ ਕਿਨਾ ਪੁਲ ਬਣ ਗਿਆ, ਆਪਣੇ ਟਾਈਲਾਂ ਲੱਗ ਗਈਆਂ, ਗਲੀਆਂ ਨਾਲੀਆਂ ਦਾ ਸਾਰਾ। ਤੇ ਅੱਜ ਵੀ 9 ਸਾਲ ਹੋ ਗਏ Akali dal ਦੀ ਸਰਕਾਰ ਗਈ ਨੂੰ, 9 ਸਾਲ, ਤੇ ਇਹ ਦੱਸ ਦੇਣ ਕਿ ਇਹਨਾਂ ਨੇ ਆਹ ਪੱਥਰ ਲਾ ਕੇ ਆਹ ਕੰਮ ਕਰਾਇਆ। ਹੁਣ ਇਹਨਾਂ ਦੀ ਤਾਂ ਬੇਸ਼ਰਮੀ ਦੀ ਹੱਦ ਇੰਨੀ ਹੋ ਗਈ ਬਈ ਸਕੂਲ ਦੇ ਵਿੱਚ ਕੰਧ ਤੇ ਪਲਸਤਰ ਕਰਨ ਦਾ ਬੋਰਡ ਲਾ ਦਿੰਦੇ। ਉਹ ਮਾਫ ਕਰਨਾ ਗੱਲ ਕਰੇ ਯਾਰ, ਲੈਟਰੀਨਾਂ ਬਣਾਉਣ ਦਾ ਉਦਘਾਟਨ ਕਰੀ ਜਾਂਦੇ ਆ। ਕਿਹੜੀ ਕਿਹੜੀ ਸਰਕਾਰ ਦੀ ਗੱਲ ਆ ਦੱਸੋ। ਉਹ ਗੱਲ ਇਹ ਆ ਵੀ ਅੱਜ ਵੀ ਤੁਹਾਡੇ ਮਨ 'ਚ ਤੁਹਾਨੂੰ ਪਤਾ ਕਿ ਜੇ ਪੰਜਾਬ ਦੀ ਤਰੱਕੀ ਹੋਈ ਆ, ਵਿਕਾਸ ਹੋਇਆ, ਤਾਂ ਉਹ Akali dal ਤੋਂ ਬਾਅਦ ਨਾ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ। ਉਹ ਇਸ ਕਰਕੇ ਜਿਹੜੇ ਐਸ ਆਰ ਕਲੇਰ ਸਾਹਿਬ ਜਦੋਂ ਇੱਥੇ ਬਣੇ ਤਾਂ ਮੈਂ ਬਿਲਕੁਲ ਉਂਗਲਾਂ ਤੇ ਗਿਣਾ ਸਕਦਾ ਕਿ ਕਿੰਨੇ ਵੱਡੇ ਪੱਧਰ ਤੇ ਇਸ ਜਗਰਾਉਂ ਦੇ ਵਾਸਤੇ ਜਿਹੜੇ ਆ ਕਾਰਜ ਹੋਏ। ਉਦੋਂ ਬਾਅਦ ਹਾਲਾਤ ਚੱਲ ਜਿਸ ਤਰ੍ਹਾਂ ਦੇ ਬਣੇ, ਪਰ ਅੱਜ ਵੀ 9 ਸਾਲ ਤੋਂ ਬਾਅਦ ਵੀ ਲੋਕ ਇਹ ਜਾਣਦੇ ਆ ਵੀ ਜਿਹੜੇ ਕੰਮ ਹੋ ਰਹੇ ਆ, ਭਾਵੇਂ ਦਲਿਤ ਵਰਗ ਨਾਲ ਸੰਬੰਧਿਤ ਹੋਣ। ਹੁਣ ਬਿਜਲੀ ਦਾ ਰੌਲਾ ਪਾਇਆ ਇਹਨਾਂ ਨੇ ਤੇ 200 ਯੂਨਿਟ ਤਾਂ ਬਿਜਲੀ ਬਾਦਲ ਸਾਹਿਬ ਪਹਿਲਾਂ ਹੀ ਦਿੰਦੇ ਸੀ ਤੇ 100 ਹੀ ਉੱਤੇ ਕੀਤਾ, ਤੇ ਜਿਹੜੇ ਬਾਕੀ ਸਾਰੇ ਵਾਅਦੇ ਸੀ ਉਹ ਸਾਰੇ ਖਤਮ ਕਰਤੇ। ਆਟਾ ਦਾਲ ਸਕੀਮ, ਕਣਕ ਦਾ ਜਿਹੜਾ ਆਉਂਦਾ ਸੀ, ਸ਼ਗਨ ਸਕੀਮ ਸੀ, ਹੋਰ ਸੀ, ਪੈਨਸ਼ਨ ਸੀ, ਸਾਰਾ ਕੁਝ ਖਤਮ ਕਰਤਾ। ਕਦੇ ਆਪਾਂ ਨੂੰ ਪੁੱਛਣਾ ਚਾਹੀਦਾ ਉਹ ਇੱਥੇ ਆ ਕੇ ਸਾਨੂੰ ਇਹ ਕਹਿ ਦਿੰਦੇ ਆ ਜੀ ਆਹ ਹੋ ਗਿਆ, ਤੁਹਾਨੂੰ ਆਹ ਦੇਵਾਂਗੇ, ਫਲਾਨਾ ਕਰਾਂਗੇ। ਆ ਮੈਂ ਦੇਖਿਆ ਕੱਲ੍ਹ ਇੱਕ ਕਲੇਰ ਸਾਹਿਬ, ਇਹ ਵੀ ਚੈੱਕ ਕਰਨ ਵਾਲੀ ਗੱਲ ਆ, ਆਹ ਬੀਬੀ ਨੇ ਇਕੱਠੇ ਕੀਤੇ ਬੰਦੇ 300-400, ਕਹਿੰਦੇ ਜੀ ਇਹਨਾਂ ਨੂੰ ਘਰ ਬਣਾਉਣ ਦੇ ਦੇ ਤੇ ਇੰਨੇ ਪੈਸੇ। ਉਹ ਮੈਨੂੰ ਤਾਂ ਲੱਗਿਆ ਨਹੀਂ ਵੀ ਪੈਸੇ ਕਿਹੜੇ ਦੇ ਤੇ ਉਹਨਾਂ ਨੇ। ਅਖੇ ਜੀ ਪਹਿਲਾਂ 25,000 ਦੇਵਾਂਗੇ, ਫੇਰ ਅਸੀਂ ਮਹੀਨੇ ਤੋਂ ਹੀ ਆਹ ਦੇਵਾਂਗੇ। ਉਹ ਮੈਂ ਹੈਰਾਨ ਆ, ਮੈਂ ਕਿਹਾ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਠੇਕਾ ਲੈ ਲਿਆ ਇਹਨਾਂ ਨੇ। ਉਹ ਭਰਾਵੋ ਗੱਲ ਇਹ ਆ ਕਿ ਤੁਹਾਡੀ ਪਾਰਟੀ ਆ, Akali dal ਤੋਂ ਬਗੈਰ ਇਸ ਪੰਜਾਬ ਦੀ ਵਿਗੜੀ ਨਹੀਂ ਸਵਾਰ ਸਕਦਾ। ਪੰਜਾਬ ਦੇ ਹਾਲਾਤ ਬੜੇ ਮਾੜੇ ਨੇ। ਜਿਹੜਾ ਜਵਾਕ ਆਪਣੇ ਘਰੇ ਜੰਮਦਾ 1.5 ਲੱਖ ਦਾ ਕਰਜ਼ਈ ਆ। ਤੇ ਪਿੱਛੇ ਜੇ ਅਖਬਾਰ ਦੇ ਵਿੱਚ ਮੈਂ ਸੁਰਖੀ ਪੜ੍ਹੀ ਤੇ ਉਹਦੇ ਤੇ ਉੱਪਰ ਹੈਡਿੰਗ ਲਿਖਿਆ ਸੀ ਵੀ ਪੰਜਾਬ ਪਹਿਲੇ ਨੰਬਰ ਤੇ। ਮੈਂ ਕਿਹਾ ਯਾਰ ਕੋਈ ਚੰਗਾ ਕੰਮ ਕਰ ਲਿਆ ਇਹਨਾਂ ਨੇ, ਪੰਜਾਬ ਪਹਿਲੇ ਨੰਬਰ ਤੇ ਆ ਗਿਆ। ਉਹ ਜਦੋਂ ਵਿੱਚੋਂ ਪੜ੍ਹਿਆ, ਕਹਿੰਦੇ ਵੀ ਪੰਜਾਬ ਪਹਿਲੇ ਨੰਬਰ ਤੇ ਆ ਕਿ ਸਭ ਤੋਂ ਵੱਧ ਕਰਜ਼ਾ ਲੈ ਲਿਆ, ਇੱਕ ਬੰਦੇ ਦੇ ਨਾਂ ਤੇ ਸਭ ਤੋਂ ਵੱਧ ਕਰਜ਼ਾ ਪੰਜਾਬ ਦਾ। ਦੂਜੇ 3, 4, 5 ਉਹਨਾਂ ਨੇ ਸੂਬੇ ਦੱਸੇ। ਮੈਂ ਕਿਹਾ ਯਾਰ ਚੰਗਾ ਸਾਡਾ ਕਹਿੰਦੇ ਹੁੰਦੇ ਆ ਇਹ ਪਹਿਲੇ ਨੰਬਰ ਤੇ ਲਿਆਂਦਾ ਇਹਨਾਂ ਨੇ। ਉਹ ਭਰਾਵੋ ਇਹਨਾਂ ਨੇ ਲੁੱਟ ਖਸੁੱਟ ਕਰਨੀ ਹੈ, ਜੋ ਲੁੱਟ ਪੰਜਾਬ ਦੀ ਆ ਹੁਣ ਹੋ ਰਹੀ ਆ, ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖੀ। ਤੋ ਇਹਨੂੰ ਠੱਲ ਪਾਉਣ ਵਾਸਤੇ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਨਾਲੇ ਇੱਕ ਗੱਲ ਕਲੀਅਰ ਆ ਕਿ ਦੁੱਖ ਸੁੱਖ ਵਿੱਚ ਜਿਹੜਾ ਸਾਡੇ ਨਾਲ ਖੜਦਾ ਸਾਡਾ ਲੀਡਰ ਉਹੀ ਆ। ਸੋ ਸੁਖਬੀਰ ਸਿੰਘ ਬਾਦਲ ਤੋਂ ਵੱਧ ਇਸ ਟਾਈਮ ਆਪਾਂ ਦੇਖ ਰਹੇ ਆ ਵੀ ਜਿੱਥੇ ਉਹ ਬਾਂਹ ਫੜਦਾ, ਜਿੱਥੇ ਕੋਈ ਰੌਲਾ ਪੈ ਗਿਆ, ਜਿੱਥੇ ਕੋਈ ਧੱਕਾ ਹੋ ਗਿਆ, ਆਹ ਬੰਨਾਂ ਤੇ ਚਲਿਆ ਗਿਆ, ਕਿਤੇ ਕਿਨਾ ਪੁਲਾਂ ਤੇ ਤੁਰਿਆ ਫਿਰਦਾ, ਪੈਸੇ ਵੀ ਦੇਈ ਜਾਂਦਾ, ਡੀਜ਼ਲ ਵੀ ਦੇਈ ਜਾਂਦਾ ਹੈ ਜੀ। ਆ ਜਿੱਥੇ ਕਿਤੇ ਕੋਈ ਵਰਕਰਾਂ ਤੇ ਕਿਸੇ ਤਰ੍ਹਾਂ ਦਾ ਕੋਈ ਹੱਲਾ ਹੁੰਦਾ, ਕਿਤੇ SSP suspend ਹੋ ਗਿਆ, ਕਿਤੇ DSP ਹੋ ਗਿਆ, ਆਹ ਹੁਣ ਪਟਿਆਲੇ ਵਾਲਾ ਛੁੱਟੀ ਭੇਜਤਾ। ਮਤਲਬ ਹੈਰਾਨੀ ਦੀਆਂ ਗੱਲਾਂ ਵੀ ਉਹ ਇਕੱਲਾ ਬੰਦਾ ਕਿਵੇਂ ਧੱਕੀ ਤੁਰਿਆ ਆਉਂਦਾ, ਉਹਦੀ ਸਾਰੀ ਟੀਮ ਕੰਮ ਕਰਦੀ ਆ। ਆਪਾਂ ਮਜ਼ਬੂਤ ਹੋਈਏ, ਆਪਾਂ ਪੰਜਾਬ ਨੂੰ ਸਾਂਭੀਏ। ਸੋ ਸਾਰੇ ਵਰਗਾਂ ਦੇ ਵਾਸਤੇ ਬੜਾ ਜ਼ਰੂਰੀ ਆ ਤੇ ਖਾਸ ਤੌਰ ਤੇ ਗਾਲਬ ਪਿੰਡ ਲਈ ਬਹੁਤ ਜ਼ਰੂਰੀ ਆ ਕਿ ਤੁਸੀਂ ਤਾਂ ਇੱਕ ਫੈਸਲਾ ਕਰਨਾ, ਜਿਹੜੀ ਜਿੱਤ ਹਾਰ ਆ ਨਾ ਜ਼ਿਲ੍ਹਾ ਪ੍ਰੀਸ਼ਦ ਦੀ, ਉਹ ਤੁਹਾਡੇ ਸਿਰ ਤੇ ਹੋਣੀ ਆ। ਇੱਥੇ ਯੁੱਧ ਨਸ਼ਿਆਂ ਵਿਰੁੱਧ ਵਾਲੇ ਝੰਡੇ ਚੱਕ ਕੇ ਤੁਰੇ ਫਿਰਦੇ ਆ, ਨਾਲੇ ਤਾਂ ਨਸ਼ਾ ਵੇਚਦੇ ਆ ਘਰੇ ਤੇ ਨਾਲੇ ਝੰਡਾ ਚੱਕਿਆ ਜੀ ਇਹ ਕੌਣ ਆ ਇਹ ਲੀਡਰ, ਇਹ ਯੁੱਧ ਨਸ਼ਿਆਂ ਵਿਰੁੱਧ, ਤੇ ਸਭ ਤੋਂ ਵੱਧ ਨਸ਼ਾ ਉਹ ਵੇਚਦੇ ਆ। ਉਹ ਬਸ ਬੀਬੀ ਤੁਸੀਂ ਸਾਰੀ ਗੱਲ ਜਾਣਦੇ ਹੋ, ਹੁਣ ਪਿੰਡ 'ਚ ਮਾੜਾ ਹੋਕਾ ਵੀ ਦਿਆ ਕਰੋ। ਹੁਣ ਵੇਖੋ ਜੋ ਹਾਲਾਤ ਨੇ ਅੱਜ ਕੱਲ੍ਹ, ਮਾਵਾਂ ਦੇ ਹੰਝੂ ਜਿਹੜੇ ਦੇਖੇ ਨਹੀਂ ਜਾਂਦੇ, ਬਹੁਤ ਔਖਾ ਹਾਲਾਤ ਆ। ਜਿਹੜਾ ਨਸ਼ੇ ਦਾ ਜਿੰਨਾ ਕੰਮ ਚੱਲਿਆ ਠੱਲ ਹੀ ਨਹੀਂ ਪਾਈ। ਥਾਣੇਦਾਰ ਜੇ ਕੋਈ ਨਸ਼ਾ ਕਿਤੋਂ ਫੜਿਆ ਜਾਂਦਾ, ਥਾਣੇਦਾਰ ਆ ਪੱਤਰਕਾਰ ਖੜੇ ਆ, ਇਹਨਾਂ ਨੂੰ ਹੱਥ ਬੰਨਣ ਲੱਗ ਜਾਂਦੇ ਆ। ਪਹਿਲਾਂ ਦਬਕੇ ਮਾਰਦੇ, ਹੁਣ ਹੱਥ ਬੰਨ੍ਹਦੇ ਆ ਵੀ ਵੇਖੋ ਯਾਰ ਸਾਡੀ ਖਬਰ ਨਾ ਲਾ ਦਿਓ। ਉਹ ਬਈ ਜਿਹੜਾ ਕੁਝ ਹੋ ਗਿਆ, ਜਿਹਦਾ ਘਰ ਦਾ ਜਵਾਕ ਚਲਿਆ ਗਿਆ, ਉਹ ਤਾਂ ਖਬਰ ਨਾ ਵੀ ਲਾਓ, ਉਹ ਤਾਂ ਸਾਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚ ਜਾਣੀ। ਸੋ ਬੜੇ ਮਾੜੇ ਹਾਲਾਤ ਨੇ, ਆਪਾਂ ਸਾਰੇ ਜਣੇ ਰਲ ਕੇ ਆਪਦੇ ਪੰਜਾਬ ਨੂੰ ਬਚਾਈਏ। ਕਲੇਰ ਸਾਹਿਬ ਤੁਹਾਡੇ ਆਪਣੇ ਆ, ਹਰ ਦੁੱਖ ਸੁੱਖ ਵਿੱਚ, ਹਰ ਦੁੱਖ ਸੁੱਖ ਵਿੱਚ ਖੜੇ ਨੇ। ਸਰਕਾਰ ਭਾਵੇਂ ਆਮ ਆਦਮੀ ਦੀ ਆ, ਇੱਥੇ MLA ਬੀਬੀ ਆ, ਤੇ ਪਰ ਸਾਰੇ ਕੰਮ ਕਲੇਰ ਸਾਹਿਬ ਅੱਜ ਵੀ ਕਰਾਉਂਦੇ ਨੇ। ਅੱਜ ਜਿੰਨੇ ਪਤਵੰਤੇ ਹੋਏ ਬੈਠੇ ਆ, ਜਿੰਨੇ ਜੋਗੇ ਉਹ ਤੋਂ ਵੱਧ ਕਰਾਉਂਦੇ ਆ। ਉਹ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਚੋਣ ਨਿਸ਼ਾਨ ਤੱਕੜੀ ਆ, ਆਪਾਂ ਕੋਈ ਠੱਗੀ ਠੋਰੀ ਨਹੀਂ ਮਾਰੀ ਵੀ ਇਹਦੇ ਨਾਲ ਰਲ ਕੇ ਆਹ ਵੋਟਾਂ ਇਹਨੂੰ ਪਵਾ ਦਿਆਂਗੇ, ਉਹਨੂੰ ਪਵਾ ਦਿਆਂਗੇ। ਤੱਕੜੀ ਚੋਣ ਨਿਸ਼ਾਨ ਆ, ਪਾਰਟੀ ਦਾ ਚੋਣ ਨਿਸ਼ਾਨ ਆ। ਆਪਾਂ ਸਾਰਿਆਂ ਨੇ ਤੱਕੜੀ ਤੇ ਜਿਵੇਂ ਕਹਿੰਦੇ ਮੋਹਰਾਂ ਲਾ ਕੇ ਆਪਾਂ ਆਪਣੇ ਬੰਦੇ ਦੀਦਾਰ ਸਿੰਘ ਢਿੱਲੋਂ, ਜਿਹੜਾ ਕਿ ਜਾਣਿਆ ਪਛਾਣਿਆ ਬੰਦਾ ਯਾਰ, ਸਾਰੇ ਹਲਕੇ ਦੇ ਵਿੱਚ ਉਹਨੇ ਬਹੁਤ ਕੰਮ ਕੀਤੇ ਨੇ, ਚੇਅਰਮੈਨ ਰਿਹਾ, ਤੇ ਉਹਨੂੰ ਪਤਾ ਵਾ ਸਾਰਾ, ਉਹਨੂੰ ਆਪਾਂ ਜ਼ਿਲ੍ਹਾ ਪ੍ਰੀਸ਼ਦ 'ਚ ਲੈ ਕੇ ਆਈਏ। ਤੇ ਦੂਜੇ ਪਾਸੇ ਬੀਬੀ ਗੁਰਮੀਤ ਕੌਰ ਆ, ਜਿਹੜੇ ਤੁਹਾਡੇ ਇਹਨਾਂ ਪਿੰਡਾਂ ਦੇ ਨਾਲ ਸੰਬੰਧਿਤ ਆ, ਉਹਨੂੰ ਆਪਾਂ ਬਲਾਕ ਸੰਮਤੀ 'ਚ ਲੈ ਕੇ ਆਈਏ। ਤਾਂ ਆਪਣਾ Punjabi 'ਚ ਕਹੀਏ ਵੀ ਇਹ ਚੋਰਾਂ ਤੋਂ ਆਪਾਂ ਜਿਹੜਾ ਕਿ ਬਚਾਅ ਕਰੀਏ ਤੇ ਆਪਣਾ ਉੱਥੇ ਕਬਜ਼ਾ ਕਰੀਏ ਤੇ ਵਿਕਾਸ ਦੀ ਗੱਲ ਕਰੀਏ। ਉਹ ਭਰਾਵੋ, ਬੇਨਤੀ ਆ ਸਾਡੀ, ਤੁਹਾਡੇ ਢਿੱਡ ਦੇ ਵਿੱਚ ਵੀ ਇਹੀ ਗੱਲ ਬਣਦੀ ਆ ਤੇ ਜਿਹੜੀ ਅਸੀਂ ਗੱਲ ਕਰਦੇ ਉਹ ਇੱਕੋ ਹੀ ਗੱਲ ਆ। ਤੇ ਹੁਣ ਆਪਾਂ ਜਿਵੇਂ ਬੀਬੀ ਨੇ ਜ਼ਿਕਰ ਕੀਤਾ ਵੀ ਬਾਹਲੇ ਝੰਡੇ ਚੱਕਣ ਵਾਲੇ ਸਭ ਤੋਂ ਵੱਧ ਉਹ ਕੰਮ ਕਰਦੇ ਆ, ਤਾਂ ਆਪਾਂ ਪਿੰਡਾਂ 'ਚ ਬੇਨਤੀ ਕਰੀਏ ਵੀ ਭਰਾਵੋ ਛੱਡੋ ਹੁਣ ਧੜੇਬੰਦੀ ਛੱਡੋ, ਪੰਜਾਬ ਨੂੰ ਬਚਾਓ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ। 14 ਤਰੀਕ ਆ ਤੇ ਬਾਕੀ ਤੁਹਾਨੂੰ ਕਲੇਰ ਸਾਹਿਬ ਨੇ ਵੀ ਆਪਦੇ ਵਿਚਾਰ ਰੱਖਣੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਜੇ ਤੁਸੀਂ ਥੱਕੇ ਥੁੱਕੇ ਨਹੀਂ ਹੈਗੇ, ਸਵੇਰ ਦੇ ਕੁਛ ਤਾਂ ਚੱਲੇ ਆ, ਤੇ ਆਪਾਂ ਨਾਅਰੇ ਲਾ ਲਈਏ। ShiromaniAkaliDal ਜਿੰਦਾਬਾਦ, ShiromaniAkaliDal ਜਿੰਦਾਬਾਦ। ਚੋਣ ਨਿਸ਼ਾਨ, ਚੋਣ ਨਿਸ਼ਾਨ SRK, Sukhbir Singh Badal, Sukhbir Singh Badal, ShiromaniAkaliDal ਜਿੰਦਾਬਾਦ। ਵਾਹ ਜੀ ਵਾਹ, ਧੰਨਵਾਦ।
ਬਹੁਤ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਓ ਬਸ 2-4 ਮਿੰਟ ਹੀ ਬੋਲਣਾ, ਲੰਬਾ ਨਹੀਂ। ਮੇਰੇ ਤੋਂ ਪਹਿਲਾਂ ਸਾਰੇ ਸਾਡੇ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਗਰੇਵਾਲ ਸਾਹਿਬ, ਦੀਦਾਰ ਸਿੰਘ ਜੀ ਮਲਕ ਸਾਹਿਬ ਤੇ ਤੁਹਾਡੇ ਆਪਣੇ ਮਨਦੀਪ ਸਿੰਘ ਬਿੱਟੂ ਜੀ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ। ਅਸੀਂ ਤਾਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ। ਬੇਨਤੀ ਇਹ ਆ ਕਿ 14 ਤਰੀਕ ਨੂੰ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ, ਉਹਨਾਂ ਦੇ ਵਿੱਚ ਆਪਾਂ ShiromaniAkaliDal ਦੇ ਵਿੱਚੋਂ, ShiromaniAkaliDal ਦੇ ਵੱਲੋਂ ਸਰਦਾਰ ਦੀਦਾਰ ਸਿੰਘ ਮਲਕ ਜੀ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਤੇ ਮੇਰੀ ਛੋਟੀ ਭੈਣ ਗੁਰਮੀਤ ਕੌਰ ਜੋ ਕਿ ਤੁਹਾਡੇ ਆਪਣੇ ਨਗਰ ਤੋਂ ਆ, ਸਾਡੇ ਕੈਂਡੀਡੇਟ ਹੈ। ਤੁਸੀਂ ਮੈਨੂੰ ਪੁੱਛੋਗੇ ਕਿ ਆਪਾਂ ਇਹਨਾਂ ਨੂੰ ਕਿਉਂ ਜਿਤਾਉਣਾ? ਉਹ ਜਿਤਾਉਣ ਵਾਸਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਹਾਂ। ਕਿਉਂ ਜਿਤਾਉਣਾ? ਦੇਖੋ, ਪਿੰਡ ਪੱਧਰ ਦੇ ਉੱਤੇ ਪੰਚਾਇਤ ਹੁੰਦੀ ਆ ਤੇ ਬਲਾਕ ਪੱਧਰ ਤੇ ਬਲਾਕ ਸੰਮਤੀ, ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਪ੍ਰੀਸ਼ਦ। ਜ਼ਿਲ੍ਹਾ ਪ੍ਰੀਸ਼ਦ 'ਚ ਸਾਰੇ ਪੈਸੇ ਜੋ ਫੰਡ ਗਵਰਨਮੈਂਟ ਰਿਲੀਜ਼ ਕਰਦੀ ਹੈ, ਉਹ ਜ਼ਿਲ੍ਹਾ ਪ੍ਰੀਸ਼ਦ 'ਚ ਆਉਂਦੇ ਆ। ਉਸ ਤੋਂ ਅੱਗੇ ਫਿਰ ਬਲਾਕ ਸੰਮਤੀ 'ਚ ਆਉਂਦੇ ਆ, ਫਿਰ ਪੰਚਾਇਤਾਂ ਕੋਲ ਆਉਂਦੇ ਆ। ਸਰਦਾਰ ਦੀਦਾਰ ਸਿੰਘ ਮਲਕ, ਜਿਹਨਾਂ ਨੂੰ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵਜੋਂ ਆਪਾਂ ਚੋਣ ਲੜ ਰਹੇ ਆ, ਜਿਨ੍ਹਾਂ ਦੇ ਕੋਲ ਵੱਡਾ ਤਜਰਬਾ, ਕਿਉਂਕਿ ਦਾਸ ਜਦੋਂ MLA ਸੀ ਤੇ ਮੇਰੇ ਨਾਲ ਦੀਦਾਰ ਸਿੰਘ ਜਿਹੜਾ ਚੇਅਰਮੈਨ ਸੀਗੇ ਪੰਚਾਇਤ ਸਮਿਤੀ ਦੇ। ਜਿਵੇਂ ਤੁਹਾਨੂੰ ਦੱਸਿਆ ਵੀ ਇਸ ਨਗਰ ਨੂੰ 1.25 ਕਰੋੜ ਰੁਪਇਆ ਮਿਲਿਆ, 1.25 ਕਰੋੜ, ਵੱਡਾ ਪਿੰਡ ਹੈ, ਠੀਕ ਹੈ। ਉਸ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਆਈਆਂ ਜਾਂ ਹੁਣ ਸਰਕਾਰ ਹੈ, ਦੱਸ ਦਿਓ ਕਿੰਨੇ ਕੁ ਪੈਸੇ ਦੇ ਕੇ ਗਏ ਇੱਥੇ, ਕੀ ਫੰਡ ਦਿੱਤੇ ਗਏ ਇੱਥੇ। ਇਹ ਤਦ ਪੋਸੀਬਲ ਸੀ ਜੇਕਰ ਸਾਡੀ ਆਪਣੀ ਸਰਕਾਰ ਸੀ, ਨਾਲ ਦੀਦਾਰ ਸਿੰਘ ਵਰਗੇ ਵਧੀਆ ਚੇਅਰਮੈਨ ਸੀ। ਸੋ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਪੰਚਾਇਤ ਸਮਿਤੀ ਦੇ ਵਿੱਚ ਵੀ ਆਪਾਂ ਆਪਣੀ ਭੈਣ ਜਿਹੜੀ ਆਪਣੇ ਇੱਥੋਂ ਖੜੀ ਹੋਈ ਆ, ਸਰਬਜੀਤ ਸਿੰਘ ਦੇ ਸੂਬੇਦਾਰ ਸਾਹਿਬ ਦੇ ਵਾਈਫ ਹੈ, ਉਹਨਾਂ ਨੂੰ ਵੀ ਤੁਹਾਡੇ ਆਪਣੇ ਨਗਰ ਚੋਂ ਜਾਂ ਡਟ ਕੇ ਵੋਟਾਂ ਪਾ ਦਿਓ। ਲੰਬੀ ਚੌੜੀ ਗੱਲ ਨਾ ਕਰੀਏ ਕਿ ਆਹ ਬੀਬੀਆਂ ਬੈਠੀਆਂ, ਬੀਬੀਓ 3 ਦਿਨ ਰਹਿ ਗਏ, ਕੱਲ੍ਹ, ਪਰਸੋਂ, ਚੌਥੇ। ਬੀਬੀਆਂ ਦਾ ਜਥਾ ਬਣਾ ਕੇ ਨਾ ਕੱਲੇ ਕੱਲੇ ਘਰ ਤੱਕ ਜਾਓ, ਕੱਲੇ ਕੱਲੇ ਘਰ ਜਾ ਕੇ ਬੇਨਤੀ ਕਰੋ। ਤੁਹਾਡੇ ਕੋਲ ਤਾਂ ਕੱਲਾ ਆਪਣਾ ਪਿੰਡ ਹੀ ਆ। ਅੱਜ ਇੱਧਰ ਬੈਠੇ ਆ ਆਪਣੇ ਗੁਰਦੀਪ ਸਿੰਘ ਹੋਣੀ, ਇਹਨਾਂ ਦੇ ਘਰੋਂ ਵੀ ਖੜੇ ਆ, ਇਹਨਾਂ ਕੋਲ ਪੰਜ ਪਿੰਡ ਹੈ ਔਰ ਕੱਲੇ ਕੱਲੇ ਪਿੰਡ ਚਲੇ ਗਏ, ਸਾਰੇ ਜਾ ਕੇ ਕੱਲੇ ਕੱਲੇ ਘਰ ਦੀ ਬੇਨਤੀ ਕੀਤੀ। ਤੁਸੀਂ ਸਾਰੇ ਜੀ ਇਕੱਠੇ ਹੋ ਕੇ, ਸੂਬੇਦਾਰ ਸਾਹਿਬ ਲਓ ਸਾਰੇ ਆਪਣੇ ਨਾਲ ਸਾਰਿਆਂ ਨੂੰ ਇੱਕ ਇੱਕ ਘਰ 'ਚ ਜਾਓ, ਬੇਨਤੀ ਕਰੋ, ਮਿਹਨਤ ਕਰਨੀ ਆਪਾਂ ਡਟ ਕੇ। ਆਪਾਂ ਮਤਲਬ ਇਹ ਆ ਵੀ ਟੀਮ ਸਾਡੀ ਇੱਥੇ ਦੀ ਬਹੁਤ ਵਧੀਆ ਹੈਗੀ ਆ, ਸਾਰੀ ਟੀਮ ਆ ਬੈਠੀ ਆ ਸਾਡੇ ਆਪਣੇ ਪਿੰਡ ਦੀ, ਸਾਰੇ ਤਗੜੇ ਹੋ ਕੇ ਆਹ ਇਲੈਕਸ਼ਨ ਆਪਾਂ ਜਿੱਤੀਏ ਜੀ।
ਗੱਲ ਬੜੀ ਸਪਸ਼ਟ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ShiromaniAkaliDal। ਕੱਲ੍ਹ ਵੀ ਅਸੀਂ ਗਰੇਵਾਲ ਸਾਹਿਬ ਮੇਰੇ ਨਾਲ ਸੀ, ਕੱਲ੍ਹ ਅਸੀਂ ਮਾਨੂਕੇ ਜ਼ੋਨ 'ਚ ਗਏ ਹਾਂ। ਹਰ ਪਿੰਡ ਦੇ ਵਿੱਚ ਵੱਡਾ ਇਕੱਠ, ਹਰ ਪਿੰਡ ਵਿੱਚ ਇਹੀ ਆਵਾਜ਼ ਆਈ ਆ ਕਿ ShiromaniAkaliDal ਦਾ ਮਜ਼ਬੂਤ ਹੋਣਾ ਚਾਹੀਦਾ। ShiromaniAkaliDal ਤੁਹਾਡੀ ਆਪਣੀ ਮਾਂ ਪਾਰਟੀ, ਪੰਜਾਬ ਦੀ ਪਾਰਟੀ, Punjabi ਦੀ ਪਾਰਟੀ, ਜਿਹਨੇ ਹਮੇਸ਼ਾ ਪੰਜਾਬ ਦਾ ਹੀ ਸੋਚਿਆ, ਜਿਹਨੇ ਹਮੇਸ਼ਾ ਕਿਸਾਨਾਂ ਦੀ ਗੱਲ ਕੀਤੀ ਆ, ਜਿਹਨੇ ਹਮੇਸ਼ਾ ਦਲਿਤਾਂ ਦੀ ਗੱਲ ਕੀਤੀ ਆ, ਦੁਕਾਨਦਾਰਾਂ ਦੀ ਗੱਲ ਕੀਤੀ ਆ, ਮੁਲਾਜ਼ਮਾਂ ਦੀ ਗੱਲ ਕੀਤੀ ਆ। ਭਾਈ ਸਾਨੂੰ ਤਾਂ ਸਿਰਫ ਤੁਹਾਡੇ ਨਾਲ ਹੀ ਪਿਆਰ ਹੈ। ਜਿਹੜੀਆਂ ਦੂਜੀਆਂ ਪਾਰਟੀਆਂ, ਚਾਹੇ ਉਹ Bjp ਆ, ਚਾਹੇ ਝਾੜੂ ਵਾਲੀ ਪਾਰਟੀ ਆ, ਚਾਹੇ Congress ਹੈ, ਇਹਨਾਂ ਨੂੰ ਪੰਜਾਬ ਦਾ ਕੋਈ ਮਤਲਬ ਨਹੀਂ, ਕਿਉਂਕਿ ਇਹ ਨੈਸ਼ਨਲ ਪਾਰਟੀਆਂ, ਇਹ ਦਿੱਲੀ ਤੋਂ ਚੱਲਦੀਆਂ ਪਾਰਟੀਆਂ। ਇਹ ਜਿਹੜੀ ਆਪਣੀ ਪਾਰਟੀ ਹੈ ਪੰਜਾਬ ਦੀ, ਇੱਥੋਂ ਚੱਲਦੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਯਾਦ ਕਰੋ, ਕਿਤੇ ਵੀ ਕੋਈ ਸਮੱਸਿਆ ਹੁੰਦੀ ਆ, ਕਿਤੇ ਕੋਈ ਮੁਸ਼ਕਲ ਆਈ ਆ, ਆ ਫਲੱਡ ਦੀ ਗੱਲ ਕਰ ਲਈਏ, ਫਲੱਡ ਦੇ ਵਿੱਚ ਸਭ ਤੋਂ ਅੱਗੇ ਸਰਦਾਰ ਸੁਖਬੀਰ ਸਿੰਘ ਬਾਦਲ ਖੜੇ ਸੀ। ਜੇ ਆਪਣੀ ਆ ਗੱਲ ਕਰੀਏ ਲੈਂਡ ਪੂਲਿੰਗ ਦੀ, ਕਿਸਾਨ ਦੀ ਜ਼ਮੀਨ ਖੋਹਣ ਦੀ, ਤੇ ਉੱਥੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਮੋਹਰੀ, ਤੇ ਉਸ ਮੁਹਿੰਮ ਦੇ ਵਿੱਚ ਸਰਦਾਰ ਦੀਦਾਰ ਸਿੰਘ ਮਲਕ ਹੋਣਾਂ ਦਾ ਵੀ ਵੱਡਾ ਯੋਗਦਾਨ ਹੈ। ਸਭ ਤੋਂ ਪਹਿਲੀ ਜਿਹੜੀ ਮੀਟਿੰਗ ਇੱਥੇ ਕੀਤੀ ਸੀ, ਧਰਨਾ ਦਿੱਤਾ ਸੀ, ਉਹ ਇਹਨਾਂ ਨੇ ਆਰਗੇਨਾਈਜ਼ ਕੀਤਾ ਸੀਗਾ, ਜਿਹੜਾ ਆਪਾਂ ਜਗਰਾਉਂ ਦਿੱਤਾ ਸੀ। ਉਹ ਜੇਕਰ ਆਪਾਂ ਨਾ ਦਿੰਦੇ, ਸਰਦਾਰ ਸੁਖਬੀਰ ਸਿੰਘ ਬਾਦਲ ਨਾ ਅੱਗੇ ਆਉਂਦੇ, ਤੇ ਲੁੱਟੂ ਟੋਲੇ ਨੇ ਜਿਹੜੀ ਆ ਲੈਂਡ ਪੂਲਿੰਗ ਸਕੀਮ ਦੇ ਤਹਿਤ 700 ਕਿੱਲਾ ਆ ਚਾਰ ਪਿੰਡਾਂ ਦਾ ਜਿਹੜਾ ਸੀਗਾ ਮਲਕ, ਇਹਦੇ ਨਾਲ ਪੋਨਾ ਤੇ ਨਾਲ ਅਲੀਗੜ੍ਹ ਤੇ ਅਗਵਾੜ ਗੁਜਰਾਂ, ਇਹਨਾਂ ਦੇ ਚੌਹਾਂ ਪਿੰਡਾਂ ਦੇ ਜਿਹੜੇ 700 750 ਦੇ ਕਰੀਬ ਕਿੱਲਾ ਸੀ, ਕਿਸਾਨ ਤਾਂ ਫਿਰ ਖਤਮ ਹੋ ਜਾਣਾ ਸੀ। ਸਕੀਮ ਬੜੀ ਮਾੜੀ ਸੀ। ਸੋ ਚਲੋ ਮੈਂ ਇਹ ਸਮਝਦਾ ਹੈਗਾ ਕਿ ਕਿਸਾਨ ਜੇ ਸਾਡੇ ਜਥੇਬੰਦੀਆਂ ਉਹ ਵੀ ਨਾਲ ਸੀਗੀਆਂ ਔਰ ਸਾਰੇ ਰਲ ਕੇ ਜਿਹੜਾ ਹੈਗਾ ਇਹ ਸਰਕਾਰ ਨੂੰ ਵਾਪਸ ਲੈਣੀ ਪਈ ਲੈਂਡ ਪੂਲਿੰਗ ਸਕੀਮ। ਦੇਖੋ ਹੁਣ ਵੀ ਸਮਾਂ ਹੈਗਾ। ਮੈਂ ਬੀਬੀਆਂ ਨੂੰ ਪੁੱਛਣਾ ਚਾਹੁੰਦਾ, ਇੱਕ ਇਹਨਾਂ ਨੇ ਬੜਾ ਵੱਡਾ ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਜਿਸ ਦਿਨ ਸਰਕਾਰ ਬਣ ਗਈ ਉਸੇ ਦਿਨ ਤੁਹਾਡੇ ਖਾਤਿਆਂ ਵਿੱਚ ਇੱਕ ਇੱਕ ਬੀਬੀ ਦੇ ਖਾਤੇ 'ਚ 1-1 ਹਜ਼ਾਰ ਰੁਪਇਆ ਆਉਣਾ ਹਰ ਮਹੀਨੇ ਸ਼ੁਰੂ ਹੋ ਜਾਏਗਾ। ਬੀਬੀਓ ਦੱਸੋ, ਕੋਈ ਪੈਸੇ ਆਏ ਤੁਹਾਡੇ ਖਾਤਿਆਂ 'ਚ? ਦੱਸੋ, ਹੱਥ ਕਰਕੇ ਦੱਸੋ ਵੀ ਆ ਗਏ। ਜੇ ਨਹੀਂ ਆਏ ਤਾਂ ਮੈਨੂੰ ਇਸ ਤਰ੍ਹਾਂ ਕਰ ਦਿਓ। ਆਏ ਦੱਸੋ ਦੇ ਆਏ ਕਰਕੇ ਹੈਂ, ਕੋਈ ਪੈਸਾ ਨਹੀਂ ਆਇਆ। ਗੱਲ ਇਹ ਹੈ, ਆਉਣਾ ਵੀ ਨਹੀਂ ਗਾ, ਆਉਣਾ ਵੀ ਨਹੀਂ ਗਾ। ਤੇ ਜੇ ਅਗਲੇ ਸਾਲ ਜਿਵੇਂ ਕਹਿੰਦੇ ਆ ਵੀ ਅਸੀਂ ਲੈ ਕੇ ਆਵਾਂਗੇ, ਇੱਕ ਕੰਮ ਜ਼ਰੂਰ ਕਰ ਲਿਓ, ਇਹਨਾਂ ਨੂੰ ਪੁੱਛਿਓ, 4 ਸਾਲ ਹੋ ਗਏ ਤੇ 48,000 ਰੁਪਇਆ 40, 48 ਮਹੀਨੇ ਹੋ ਗਏ 4 ਸਾਲ ਦੇ, 48,000 ਰੁਪਇਆ ਇੱਕ ਬੀਬੀ ਦਾ ਇਹਨਾਂ ਨੇ ਖਾ ਲਿਆ। ਤੇ ਇਹਨਾਂ ਨੂੰ ਪੁੱਛਿਓ ਤੇ ਪਹਿਲਾਂ ਸਾਨੂੰ ਤੁਸੀਂ 48 48,000 ਰੁਪਇਆ ਦਿਓ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਘਰ ਦੇ ਵਿੱਚ ਆਮ ਤੌਰ ਤੇ 4-5 ਬੀਬੀਆਂ ਹੁੰਦੀਆਂ, 2-2.5 ਲੱਖ ਰੁਪਇਆ ਤੁਹਾਡਾ ਸਰਕਾਰ ਵੱਲ ਹੋ ਗਿਆ। ਉਹ ਸਰਕਾਰ ਨੂੰ ਕਹੋ ਜੀ ਪਹਿਲਾਂ ਲਿਆਓ ਕੇ ਦੇ ਕੇ ਦਿਓ ਤੇ ਉਸ ਤੋਂ ਬਾਅਦ ਤੁਹਾਡੀ ਗੱਲ ਕਰਾਂਗੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਅਸੀਂ ਜੋ ਕਿਹਾ ਉਹ ਕੀਤਾ, ਅੱਗੇ ਵੀ ਜੋ ਕਹਾਂਗੇ ਉਹ ਕਰਾਂਗੇ। ਲੇਕਿਨ ਹੁਣ ਸਮਾਂ ਆ, ਆਹ ਵੋਟ ਜਿਹੜੀ ਹੈਗੀ ਆ ਤੁਹਾਡੀ ਬਹੁਤ ਕੀਮਤੀ ਆ। ਆਪਾਂ ਆਪਣੀ ਸੰਮਤੀ ਬਣਾਈਏ, ਆਪਣੀ ਜ਼ਿਲ੍ਹਾ ਪ੍ਰੀਸ਼ਦ ਬਣਾਈਏ ਤੇ ਇਹਦੇ ਨਾਲ ਆਪਣੀ ਸਰਕਾਰ 27 ਚ ਬਣੇਗੀ। ਇਹਨੂੰ ਤੁਸੀਂ ਐਵੇਂ ਨਾ ਸਮਝੋ ਕਿ ਜਿਹੜੀ ਚੋਣ ਹੈ, ਜਿਹੜੀ ਇਲੈਕਸ਼ਨ ਹੈ, ਇਹਦਾ ਬਹੁਤ ਵੱਡਾ ਮਹੱਤਵ ਹੈ। ਇਹ ਬਹੁਤ ਹੀ ਮਤਲਬ ਮੈਂ ਕਹਾਂਗਾ ਜ਼ਿੰਮੇਵਾਰੀ ਨਾਲ ਆਪਣੀ ਵੋਟ ਪਾਓ, ShiromaniAkaliDal ਨੂੰ ਮਜ਼ਬੂਤ ਕਰੋ, ਸਰਦਾਰ ਦੀਦਾਰ ਸਿੰਘ ਹੋਰਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਈਏ ਤੇ ਸਾਡੀ ਭੈਣ ਬੀਬੀ ਗੁਰਮੀਤ ਕੌਰ ਨੂੰ ਆਪਾਂ ਇੱਥੋਂ ਮੈਂਬਰ ਬਲਾਕ ਸੰਮਤੀ ਬਣਾਈਏ। ਸਾਰੇ ਵੀ ਰਲ ਮਿਲ ਕੇ ਆਹ 3 ਦਿਨ ਲਾ ਦਿਓ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਆ, ਤੇ ਚੰਗਾ ਰਿਜ਼ਲਟ ਜਿਹੜਾ ਉਹ ਹੋਏਗਾ। ਅੱਜ ਮੈਂ ਜਿੱਥੇ ਵੀ ਜਾ ਕੇ ਆਇਆ, ਅੱਜ ਸਵੇਰ ਦੇ ਨਿਕਲੇ ਆ, ਸਵੇਰੇ 7 ਵਜੇ ਤੋਂ ਲੈ ਕੇ ਹੁਣ ਤੱਕ ਮੈਂ ਅੱਗੇ ਵੀ ਜਾ ਬਹੁਤ ਹੀ ਉਤਸ਼ਾਹ ਆ ਔਰ ਸਾਰਿਆਂ ਨੇ ਮਨ ਬਣਾਇਆ ਕਿ ਆਪਾਂ ShiromaniAkaliDal ਦੇ ਸਾਰੇ ਕੈਂਡੀਡੇਟ ਜਿਹੜੇ ਆ ਉਹ ਜਿਤਾਉਣੇ ਆ ਤੇ ਤੁਹਾਡਾ ਪੂਰਾ ਸਹਿਯੋਗ ਇੱਥੇ ਮਿਲ ਰਿਹਾ। ਮੈਂ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਾਂਗਾ ਸਾਰਿਆਂ ਦੇ। ਮੈਂ ਜੇ ਨਾਮ ਲਵਾਂਗਾ, ਨਾਮ ਬਹੁਤ ਹੈ, ਤੇ ਮੈਂ ਸਭ ਦੇ ਧੰਨਵਾਦ ਇਹ ਵੀ ਇਸ ਕਰਕੇ ਵੀ ਕਰਦਾ, ਸਾਰੇ ਰਲ ਮਿਲ ਕੇ ਖੁੱਲ੍ਹ ਕੇ ਤੁਸੀਂ ਸਾਰੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਹੋ। ਜਿੱਥੇ ਮੈਂ ਤੁਹਾਨੂੰ ਜੀ ਆਇਆਂ ਆਖਦਾ ਹਾਂ, ਉੱਥੇ ਨਾਲ ਇਹ ਵੀ ਬੇਨਤੀ ਕਰਾਂਗਾ ਕਿ ਆਹ 3 ਦਿਨ ਜਿਹੜੇ ਹੈਗੇ ਆ ਰਲ ਕੇ ਬਹੁਤ ਮਿਹਨਤ ਕਰ ਲਓ, ਚੰਗੇ ਰਿਜ਼ਲਟ ਆਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਹੀ 2 ਮਿੰਟ ਬੈਠੇ ਰਹੋ ਜੀ। ਇੱਕ ਤਾਂ ਆਪਾਂ ਨਗਰ ਵੱਲੋਂ ਸਰਦਾਰ ਦੀਦਾਰ ਸਿੰਘ ਮਲਕ ਨੂੰ ਲੱਡੂਆਂ ਨਾਲ ਤੋਲਣਾ ਵਾ ਤੇ ਦੂਜੀ ਇੱਕ ਫੋਟੋ ਕਰਨੀ ਆ। ਫੋਟੋ ਕਰਨ ਤੋਂ ਬਾਅਦ ਹੀ ਉੱਠਿਓ। 2 ਮਿੰਟ ਬਸ ਇੰਨਾ ਸਮਾਂ ਦਿੱਤਾ, ਜੇ 2-3 ਮਿੰਟ ਹੋਰ ਸਾਡੇ ਸਬਰ ਕਰਿਓ।
ਸਾਰੀ ਸੰਗਤ ਨੂੰ ਬੇਨਤੀ ਆ ਭਾਈ, ਆਪਣੀ ਆਪਣੀ ਇਸੇ ਜਗ੍ਹਾ ਤੇ ਹੀ ਖੜੇ ਰਹੋ।
ਹਾਂਜੀ ਹਾਂ।
ਸਾਰੇ ਜਾਣੇ ਲੱਡੂ ਚੱਕ ਕੇ ਜਾਣਾ, ਸਾਰੇ ਜਾਣੇ ਲੱਡੂ ਚੱਕ ਕੇ ਜਾਇਓ ਜੀ ਨਾਲੇ।
ਭਾਰਤੀ Punjabi.